ਤੇ ਪੰਜਾਬ ਸਰਕਾਰ ਅਤੇ ਐਸਐਸਪੀ ਅਜੇ ਗਾਂਧੀ ਦੇ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਮੋਗਾ ਪੁਲਿਸ ਨੇ ਅਪਰਾਧੀਆਂ ਵਿਰੁੱਧ ਚਲਾਈ ਮੁਹਿੰਮ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਅਤੇ ਐਸਐਸਪੀ ਅਜੇ ਗਾਂਧੀ ਦੇ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਬਾਲਕਿਸ਼ਨ ਸਿੰਗਲਾ ਅਤੇ ਉਹਨਾਂ ਦੀ ਟੀਮ ਨੇ ਪਿੰਡ ਮਾਣੂਕੇ ਵਿੱਚ ਸੱਤ ਸਤੰਬਰ ਨੂੰ ਹੋਈ ਗੋਲੀਬਾਰੀ ਦੇ ਮਾਮਲੇ ਨੂੰ ਸੁਲਝਾ ਲਿਆ ਅਤੇ ਤਿੰਨ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗੋਲੀਬਾਰੀ ਅ, ਸੁਖਦੀਪ ਸਿੰਘ ਦੇ ਪੁੱਤਰ ਜਸਕਰਨਦੀਪ ਸਿੰਘ ਦੇ ਘਰ ਹੋਈ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਧੂਰਕੋਟ ਦੇ ਰਹਿਣ ਵਾਲੇ ਸੁਖਦੀਪ ਸਿੰਘ ਨੇ ਨਿੱਜੀ ਰੰਜਿਸ਼ ਕਾਰਨ ਗੋਲੀਬਾਰੀ ਦੀ ਸਾਜ਼ਿਸ਼ ਰਚੀ ਸੀ। ਉਸਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜੀਤਵੀਰ ਸਿੰਘ, ਪ੍ਰਿਤਪਾਲ ਸਿੰਘ ਅਤੇ ਰੁਪਿੰਦਰ ਸਿੰਘ ਨੂੰ ਹਥਿਆਰ ਅਤੇ ਇੱਕ ਮੋਟਰਸਾਈਕਲ ਮੁਹੱਈਆ ਵੀ ਕਰਵਾਇਆ ਸੀ। ਫਰਾਰ ਸੁਖਦੀਪ ਸਿੰਘ ਦੀ ਮਾਂ ਸਰਬਜੀਤ ਕੌਰ ਦੀ ਭੂਮਿਕਾ ਵੀ ਇਸ ਦੇ ਵਿੱਚ ਸਾਹਮਣੇ ਆਈ ਹੈ, ਜੋ ਕਿ ਸ਼ੂਟਰਾਂ ਨੂੰ ਸਥਾਨਕ ਜਾਣਕਾਰੀ ਅਤੇ ਸਹਾਇਤਾ ਪ੍ਰਦਾਨ ਕਰਦੀ ਸੀ।
ਅੱਜ ਮਾੜੇ ਅਨਸਰਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ, ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੀ ਇੱਕ ਲੜੀ ਤਹਿਤ ਹੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, ਐਫ ਆਈ ਆਰ ਨੰਬਰ ਇੱਕ ਸੌ ਚੁਰੰਜਾ, ਜਿਸ ਵਿੱਚ ਮਿਤੀ ਸੱਤ ਨੌਂ ਪੱਚੀ ਨੂੰ ਪਿੰਡ ਮਾਣੂਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨਦੀਪ ਜਸਕਰਨਾ ਪੁ- ਪੁੱਤਰ ਸੁਖਦੀਪ ਸਿੰਘ, ਜੋ ਮਾਣੂਕੇ ਦਾ ਰਹਿਣ ਵਾਲਾ, ਉਸ ਦੇ ਘਰੇ ਫਾਇਰਿੰਗ ਕੀਤੀ ਗਈ ਸੀ। ਤਿੰਨ ਅਣਪਛਾਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸ ਦੇ ਫਾਇਰਿੰਗ ਕਰਦੇ ਰਹੇ, ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਜਿਹੜੇ ਸ਼ੂਟਰਾਂ ਦੀ ਪਹਿਚਾਣ ਕੀਤੀ ਗਈ। ਸ਼ੂਟਰਾਂ ਦੀ ਜਿਹੜੀ ਪਹਿਚਾਣ, ਮੇਨ ਸ਼ੂਟਰ ਜੋ ਹੈ ਜਿੱਤਵੀ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ, ਪਿੰਡ ਅ, ਜਿਹੜਾ ਹੈਗਾ ਗੁੱਜਰਵਾਲਾ, ਜ਼ਿਲ੍ਹਾ ਲੁਧਿਆਣਾ, ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ, ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ, ਇਹ ਵੀ ਪਿੰਡ ਝਰੋਲਾ ਲੁਧਿਆਣੇ ਦਾ, ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ, ਪਿੰਡ ਨੱਥੋਵਾਲ। ਇਹ ਤਿੰਨੇ ਜਿਹੜੇ ਆਏ ਸੀ। ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ ਵਜ੍ਹਾ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਜਾਂ ਇਹਨਾਂ ਨੇ ਕਿਉਂ ਕੀਤੀ, ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀਂਹ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀਂਹ ਹੈਗਾ, ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ, ਜਿਸ ਨੇ ਇਸ ਦਾ ਪੁਰਾਣਾ ਝਗੜਾ ਸੀ, ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਹਨਾਂ- ਇਸ ਪੁਰਾਣੇ ਝਗੜੇ ਕਰਕੇ ਹੀ ਜਿਹੜੀ ਇਹਨਾਂ ਨੇ ਪਹਿਲਾਂ ਅ, ਅ, ਰੰਜਿਸ਼ ਰੱਖਦਾ ਸੀ, ਉਸੇ ਤਹਿਤ ਹੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਟਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ। ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉੱਥੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ, ਪਹਿਲਾਂ ਰੇਕੀ ਕੀਤੀ, ਫਿਰ ਇਹਨਾਂ ਨੇ ਘਰ ਦੇਖਿਆ। ਇਹਦੀ ਮਦਰ ਦੀ ਵੀ ਜਿਹੜੀ ਹੈਗੀ ਹੈ, ਸੁਖਦੀਪ ਰਣਸੀਂਹ ਜਿਹੜਾ ਫਰਾਰ ਚੱਲਦਾ ਪਿਆ, ਉਸ ਦੀ ਮਦਰ ਜੋ ਉਹ ਸਰਬਜੀਤ ਕੌਰ ਹੈਗੀ ਹੈ, ਜਿਹੜੀ ਧੂਰਕੋਟ ਦੀ ਰਹਿਣ ਵਾਲੀ ਹੈ, ਉਸ ਦੀ ਵੀ ਜਿਹੜੀ ਹੈਗੀ ਹੈ ਸ਼ਮੂਲੀਅਤ ਪਾਈ ਗਈ ਹੈਗੀ। ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇਰਿੰਗ ਕੀਤੀ ਹੈ।
ਸਰ, ਕੀ ਰਿਲੇਸ਼ਨ ਇਹਨਾਂ ਦਾ, ਇਹ ਪਿੰਡ ਦੇ ਰਹਿਣ ਵਾਲੇ ਆ?
ਨਹੀਂ, ਇਹ ਜਿਹੜੇ ਹੈਗੇ ਆ, ਇਹ ਬ- ਬਾਹਰੋਂ, ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ। ਇਹ ਪਹਿਲਾਂ ਉਸ ਨੂੰ ਸੁਖਦੀਪ ਰਣਸੀਂਹ ਨੂੰ ਕਿਤੇ ਜਾਣਦੇ ਸੀ, ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ, ਜੇਲ੍ਹ 'ਚ ਹੋਈ ਹੈਗੀ ਹੈ ਜਾਂ ਕਿਸੇ ਦੇ ਥਰੂ ਹੋਈ ਹੈਗੀ ਹੈ, ਉਹ ਹਜੇ ਪਤਾ ਕਰਦੇ ਪਏ ਹੈਗੇ ਆ। ਪਰ ਜਿਹੜਾ ਵੈਪਨ ਤੇ ਜਿਹੜਾ ਉਹ- ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹੱਈਆ ਕਰਾਇਆ ਗਿਆ ਸੀ ਤੇ ਅਸੀਂ ਇਹਦਿਆਂ ਦਾ ਹੁਣੀ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਤੇ ਜਿਹੜੀ ਉਹਨੂੰ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਿੰਨੇ ਜਣੇ ਨੋਮੀਨੇਟ ਕੀਤਾ ਸਰ ਟੋਟਲ?
ਟੋਟਲ ਇਹਦੇ ਵਿੱਚ ਪੰਜ ਜਣੇ ਨੋਮੀਨੇਟ ਹੈ, ਤਿੰਨ ਸ਼ੂਟਰ ਹੈ, ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਨਸਪੀਰੇਸੀ ਜਿਹਨੇ ਕੀਤੀ ਸੀ ਜਾਂ ਜਿਹਨੇ ਕਰਵਾਇਆ, ਸੁਖਦੀਪ ਸਿੰਘ ਪੁੱਤਰ ਇੰਦਰਪਾਲ ਸਿੰਘ ਜਿਹੜਾ ਧੂਰਕੋਟ ਵਾਲਾ ਤੇ ਉਹਦੀ ਮਦਰ, ਇਹ ਪੰਜ ਜਣੇ ਅਸੀਂ ਨੋਮੀਨੇਟ ਕੀਤੇ ਹੈਗੇ।
ਸਰ, ਜਿਹੜਾ ਸੁਖਦੀਪ ਹੈ ਇਹ ਤਾਂ ਫਰਾਰ ਹੈ।
ਜੀ।
ਫਿਰ ਜਿਹੜਾ ਅਹ, ਪਿਸਤੌਲ ਹੈ ਜਾਂ ਬਾਈਕ ਹੈ, ਉਹ ਫਿਰ ਇਹਦੀ ਮਾਂ ਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ, ਉਹਨੇ ਇਹਨਾਂ ਨੂੰ ਤਿੰਨਾਂ ਨੂੰ ਦਿੱਤੇ ਸੀਗੇ?
ਨਹੀਂ, ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਹੈ। ਉਹਨੇ ਤਾਂ ਇਹਨਾਂ ਨੂੰ ਜੋ ਹਜੇ ਤੱਕ ਸਾਨੂੰ ਪਤਾ ਲੱਗਿਆ, ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ, ਕਿਉਂਕਿ ਬਾਹਰੋਂ ਜ- ਇਹ ਲੁਧਿਆਣੇ ਜ਼ਿਲ੍ਹੇ ਦੇ ਰਹਿਣ ਵਾਲੇ ਆ, ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦਾ ਘਰ ਬਾਰੇ ਇਸ ਨਹੀਂ ਦੱਸਿਆ ਸੀ।
ਕਿਸੇ ਗੈਂਗਸਟਰ ਨਾਲ ਸੰਬੰਧ ਹੈ ਜੀ ਇਹਨਾਂ ਦੇ?
ਇਹ ਹਜੇ ਕਰਦੇ ਪਏ। ਸੁਖਦੀਪ ਸਿੰਘ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਹੈ ਨਹੀਂ ਕਹਿ ਸਕਦੇ, ਬਟ ਫਿਰ ਵੀ ਇਹ ਇੱਕ ਜੱਗਾ ਧੂਰਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣ ਵਾਲਾ, ਇੱਕ ਨੀਲਾ ਬਦਨੀ ਹੈਗਾ, ਉਹਨਾਂ ਦੇ ਨਾਲੇ ਟੱਚ 'ਚ ਹੈਗਾ ਜੋ ਸਾਨੂੰ ਪਤਾ ਲੱਗਿਆ ਹੈ।
ਕੋਈ ਪੈਸੇ ਪੂਸੇ ਦਿੱਤੇ ਸੀਗੇ ਜੀ ਕਿ ਸਿਰਫ ਬਸ ਡਰਾਉਣ ਵਾਸਤੇ ਹੀ ਇਹਨਾਂ ਨੂੰ ਕਿਹਾ ਵੀ?
ਥੋੜਾ ਮੋਟਾ ਲਾਲਚ ਦਾ ਜ਼ਰੂਰ ਦਿੰਦਾ ਹੀ ਹੈਗਾ, ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ, ਕੋਈ ਬਾਹਰ ਜਾਣ ਦਾ ਲਾਲਚ ਦਿੱਤਾ ਸੀ। ਇਹ ਹਜੇ ਕਲੀਅਰ ਕਰਦੇ ਪਏ ਆ, ਤਿੰਨ ਦਿਨਾਂ ਦੇ ਰਿਮਾਂਡ ਤੇ ਅਸੀਂ ਕਲੀਅਰ ਕਰਦੇ
ਜਿਹੜੇ ਸ਼ੂਟਰ ਦਾ ਕੋਈ ਪਹਿਲਾਂ ਨਾਮ ਤੇ ਹੈ ਨਾ ਤੁਸੀਂ ਸ਼ੂਟਰਾਂ ਦੇ ਪਹਿਲਾਂ ਕੋਈ
ਇਹ ਤਿੰਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਹਾਂਜੀ।
ਜਿਹੜੇ ਸ਼ੂਟਰ?
ਨਹੀਂ, ਸ਼ੂਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਪੜਤਾਲ ਤੇ ਕੋਈ ਪਰਚਾ ਰਜਿਸਟਰ ਨਹੀਂ ਆਇਆ। ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਜਿਹੜੇ ਹੈ।
ਆਪਾਂ ਸ਼ੂਟਰ ਕਿਵੇਂ ਕਹਿ ਸਕਦੇ ਸਰ ਇਹਨਾਂ ਨੂੰ?
ਕਿਵੇਂ ਸ਼ੂਟਿੰਗ ਕੀਤੀ ਹੈਗੀ ਇਹਨਾਂ ਨੇ ਇਹਨਾਂ ਨੇ ਉਹਨਾਂ ਨੇ ਸ਼ੂਟ ਉਹਦੇ ਗੋਲੀ
ਗੋਲੀ ਚਲਾਈ।
ਇਹ ਕਿੰਨੀਆਂ ਗੋਲੀਆਂ ਚਲਾਈਆਂ ਸੀਗੀਆਂ ਜੀ?
ਚਲਾ ਕੇ ਗਏ। ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਟਲ ਨਾਲ। ਬਾਅਦ ਚ ਇਹ ਉੱਥੇ ਹੀ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ ਉਹ ਸਲਾਬ- ਸਲਾਬਤਪੁਰ ਵੱਲ, ਉਹ ਵਾਲੇ ਰੂਟ ਤੋਂ ਇਹ ਵਾਪਸ ਭੱਜ ਗਏ ਸੀ।
ਇਹ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ ਕਿੰਨੀ ਸਰ?
ਇਹਨਾਂ ਦੀ ਜਿਵੇਂ ਇੱਕੀ ਬਾਈ ਸਾਲ ਇਸ ਉਮਰ ਦੀ ਇਹ ਹੈਗੇ ਆ ਤੇ ਸਾਰੇ ਇਹ ਇਹ ਕੋਈ ਬਾਹਲੀ ਉਮਰ ਦੇ ਨਹੀਂ ਹੈਗੇ, ਪਰ ਕੋਈ ਪਰਚਾ ਵੀ ਇਹਨਾਂ ਦਾ ਹਜੇ ਸਾਨੂੰ ਲੱਭਿਆ ਨਹੀਂ ਹੈਗਾ।
ਕੋਈ ਸਟੂਡੈਂਟ ਜਾਂ ਕੋਈ ਕਾਲਜ ਕੋਈ
ਨਹੀਂ, ਕੋਈ ਸਟੂਡੈਂਟ ਨਹੀਂ ਹੈਗੇ, ਇਹ ਸਾਰੇ ਡ੍ਰੌਪ ਆਊਟ ਹੀ ਨੇ ਇਹ ਸਾਰੇ।
ਨਸ਼ਾ ਨਸ਼ਾ ਕਰਦੇ ਮਾੜਾ ਮੋਟਾ?
ਅ, ਨਹੀਂ, ਨਸ਼ੇ ਦੀ ਵੀ ਹਜੇ ਕੋਈ ਸਾਨੂੰ ਗੱਲ ਸਾਹਮਣੇ ਨਹੀਂ ਆਈ, ਬਟ ਇਹ ਹਾਂ ਠੀਕ ਹੈ, ਇਹ ਛੋਟੀ ਉਮਰ ਦੇ ਜਿਹੜੇ ਹੈਗੇ ਆ, ਇਹਨਾਂ ਨੂੰ ਜਿਹੜੇ ਆਹ ਕ੍ਰਿਮੀਨਲ ਲਗਾ ਲਓ, ਇਹ ਇਹਨਾਂ ਨੂੰ ਆਪਣੇ ਕੰਮ 'ਚ ਲਗਾ ਲੈਂਦੇ ਆ। ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਮਾ- ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਇਹ ਤੁਹਾਨੂੰ ਸ਼ੂਟਿੰਗ ਲਈ ਲਗਾ ਲੈਂਦੇ, ਇਹ ਛੋਟਾ ਮੋਟਾ ਲਾਲਚ ਦੇ ਕੇ ਤੁਹਾਡੇ ਤੋਂ ਵੱਡਾ ਕੰਮ ਕਰਵਾ ਲੈਂਦੇ ਆ ਜਾਂ ਵੱਡਾ ਉਹ ਕਰਾ ਲੈਂਦੇ ਆ, ਆਪ ਇਹ ਬਾਹਰ ਨਿਕਲ ਜਾਂਦੇ ਆ। ਤੇ ਇਹੋ ਜਿਹੇ ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਵੀ ਇੱਕ ਰਿਕੁਐਸਟ ਹੈ, ਨਸੀਹਤ ਲਗਾ ਲਓ ਇਹਨੂੰ, ਤੇ ਇਹ ਜਿਹੇ ਲੋਕਾਂ ਦੇ ਕੰਮ ਇਹ ਜਿਹੇ ਬਿਲਕੁਲ ਨਾ ਆਉਣ। ਇੱਦਾਂ ਦੀ ਝਾਂਸਿਆਂ 'ਚ ਛੋਟੇ ਛੋਟੇ ਮੋਟੇ ਪੰਜ ਦਸ ਹਜ਼ਾਰ ਦੇ ਲਾਲਚ ਨਾਲ ਜਾਂ ਬਾਹਰ ਜਾਣ ਦੇ ਜਾਂ ਲਾਲਚ ਨਾਲ ਇਹ ਆਪਣਾ ਕੰਮ ਲਗਾ ਕੇ ਤੁਹਾਡੇ ਤੇ ਇਹ ਐਫ ਆਈ ਆਰ ਤੁਹਾਨੂੰ ਕ੍ਰਿਮੀਨਲ ਬਣਾ ਦਿੰਦੇ ਆ।